Ludhiana ਦੇ ਸਿਵਲ ਸਰਜਨ ਵਿਖੇ ਮਲਟੀਪਰਪਜ਼ ਹੈਲਥ EMPLOYEES union ਦੇ ਪ੍ਰਧਾਨ ਪ੍ਰੇਮ ਸਿੰਘ ਸਿੱਧੂ ਦੀ ਅਗਵਾਈ ਹੇਠ ਪਿਛਲੇ ਲੰਬੇ ਸਮੇਂ ਤੋਂ ਤਨਖਾਹਾਂ ਨਾ ਮਿਲਣ ਦੇ ਕਾਰਨ ਮਲੇਰੀਆ, ਡੇਂਗੂ ਅਤੇ ਹੋਰ ਵੀ ਬਿਮਾਰੀਆਂ ਸ਼ਹਿਰ ਦੇ ਘਰ ਘਰ ਜਾ ਕੇ ਜਾਗਰੂਕ ਕਰਨ ਵਾਲੀਆਂ ਐਂਟੀ ਲਾਰਵਾ ਵਿੰਗ ਦੇ ਮੁਲਾਜ਼ਮਾਂ ਨੂੰ ਤਨਖਾਹ ਸਮੇਂ ਸਿਰ ਨਹੀਂ ਮਿਲ ਰਹੀ। ਦੱਸਦੇ ਕਿ ਇਸ ਕਾਰਨ ਘਰਾਂ ਦਾ ਗੁਜ਼ਾਰਾ ਹੋਣਾ ਮੁਸ਼ਕਿਲ ਹੋਇਆ ਪਿਆ ਹੈ, ਜਿਸ ਦੇ ਰੋਸ ਵਜੋਂ ਉਹਨਾਂ ਸਿਵਲ ਸਰਜਨ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ।
ਮੈਂ ਪ੍ਰੇਮ ਸਿੰਘ, ਸਿਵਲ ਸਰਜਨ ਦਫ਼ਤਰ Ludhiana, anti larva wing paramedical union ਦਾ Ludhiana ਦਾ ਪ੍ਰਧਾਨ ਆ। ਕਾਰਨ ਸਾਡਾ ਇਹ ਸੀਗਾ ਜੀ, ਜਿਹੜੇ ਸਾਡੇ ਕਰਮਚਾਰੀ ਹੈ, ਅਸੀਂ ਘਰ ਘਰ ਜਾ ਕੇ, ਅੱਜ ਕੱਲ੍ਹ ਡੇਂਗੂ, ਮਲੇਰੀਆ, ਚਿਕਨਗੁਨੀਆ ਦਾ ਸੀਜ਼ਨ ਬਹੁਤ ਜ਼ੋਰਾਂ 'ਤੇ ਹੈ, ਅਸੀਂ ਜਾ ਕੇ ਅਵੇਅਰਨੈਸ ਕਰਦੇ ਹਾਂ। ਉੱਥੇ ਸਾਡੇ ਕਰਮਚਾਰੀ ਸਪਰੇਅ ਕਰਦੇ ਹੈ, ਜ਼ਹਿਰੀਲੀ ਦਵਾਈ ਦੀ ਵੀ ਸਪਰੇਅ ਹੁੰਦੀ ਹੈ। ਬਹੁਤ ਸਾਰੀਆਂ ਹੋਰ ਵੀ ਜਿਤਨੀਆਂ ਵੀ ਬਿਮਾਰੀਆਂ ਦੇ ਬਚਾਓ ਤੋਂ ਸੰਬੰਧੀ ਅਸੀਂ ਲੋਕਾਂ ਨੂੰ ਸਿਹਤ ਸਿੱਖਿਆਵਾਂ ਦਿੰਦੇ ਹਾਂ। ਪਰ ਸਾਨੂੰ ਅੱਜ 7 ਤਰੀਕ ਹੋਣ ਦੇ ਬਾਵਜੂਦ ਵੀ ਸਾਡੇ ਕਰਮਚਾਰੀਆਂ ਨੂੰ ਤਨਖਾਹ ਨਹੀਂ ਮਿਲੀ, ਕਿਉਂਕਿ ਕਰਮਚਾਰੀ ਆਪੋ ਆਪਣੇ ਸਾਧਨਾਂ 'ਤੇ ਫੀਲਡ ਦੇ ਵਿੱਚ ਜਾਂਦੇ ਹਨ, ਜਿਸ ਕਾਰਨ ਘਰ ਦਾ ਗੁਜ਼ਾਰਾ ਵੀ ਚਲਾਉਣਾ ਬਹੁਤ ਮੁਸ਼ਕਲ ਹੋ ਗਿਆ। ਅੱਜ ਅਸੀਂ ਸਿਵਲ ਸਰਜਨ ਦਫ਼ਤਰ Ludhiana ਵਿਖੇ ਆਪਣਾ ਇਸ ਕਾਰਨ ਕਰਕੇ ਪ੍ਰੋਟੈਸਟ ਕੀਤਾ ਕਿ ਸਾਡੀ ਤਨਖਾਹ ਸਮੇਂ ਸਿਰ ਮਿਲਣੀ ਚਾਹੀਦੀ।
ਸਾਹਿਬ ਨੂੰ ਮਿਲੇ, ਸਾਹਿਬ ਨੂੰ ਕੀ ਆਸ਼ਵਾਸਨ ਦਵਾਇਆ ਗਿਆ?
ਹਾਂ, ਸਿਵਲ ਸਰਜਨ ਸਾਹਿਬ ਨੇ ਇਹ ਭਰੋਸਾ ਦਿਵਾਇਆ ਕਿ ਕੱਲ੍ਹ 8 ਤਰੀਕ ਤੱਕ ਤੁਹਾਡੀ ਤਨਖਾਹ ਰਿਲੀਜ਼ ਹੋ ਜਾਵੇਗੀ।
ਜੇਕਰ ਸਰ ਨਹੀਂ ਹੁੰਦੀ, ਤੁਹਾਡੀ ਜਿਹੜੀ ਕੱਲ੍ਹ ਤਨਖਾਹ ਦੀ ਅਗਲੀ ਰਣਨੀਤੀ ਕੀ ਰਹੂਗੀ?
ਇਸ ਤਰ੍ਹਾਂ ਵੀ ਜੇਕਰ ਸਾਡੇ ਕਰਮਚਾਰੀਆਂ ਨੂੰ ਤਨਖਾਹ ਫਿਰ ਵੀ ਨਹੀਂ ਮਿਲਦੀ, ਤਾਂ ਫਿਰ ਅਸੀਂ ਅਗਲਾ ਪ੍ਰੋਗਰਾਮ ਹੈ, ਜੋ ਸਾਡੀ ਰਣਨੀਤੀ ਹੈ, ਪੈਰਾਮੈਡੀਕਲ ਯੂਨੀਅਨ ਦੇ ਨਾਲ ਅਸੀਂ ਤਾਲਮੇਲ ਕਰਕੇ ਅਸੀਂ ਰਣਨੀਤੀ ਤਿਆਰ ਕਰਾਂਗੇ, ਜਿਸ ਦਾ ਕਾਰਨ ਪ੍ਰਸ਼ਾਸਨ ਹੋਵੇਗਾ ਅਗਰ ਨਾ ਤਨਖਾਹ ਮਿਲੀ। ਪਰ ਅਸੀਂ ਮੈਡਮ ਸਿਵਲ ਸਰਜਨ ਮੈਡਮ ਦੇ ਭਰੋਸੇ ਤੇ ਅੱਜ ਆਪਣਾ ਪ੍ਰੋਟੈਸਟ ਮੁਲਤਵੀ ਕੀਤਾ ਹੈ। ਅੱਗੇ ਤੋਂ ਜੇਕਰ ਕੱਲ੍ਹ ਸਹੀ ਨਹੀਂ ਤਨਖਾਹ ਮਿਲੀ, ਤਾਂ ਅਸੀਂ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ।
ਨਹੀਂ, ਉਹ ਧਰਨਾ ਨਹੀਂ ਸੀਗਾ। ਐਕਚੁਅਲੀ ਇਹ ਸਾਡੇ ਐਂਟੀ ਲਾਰਵਾ ਵਿੰਗ ਵਾਲੇ ਹੈਗੇ ਮੁਲਾਜ਼ਮ ਤੇ ਇਹਨਾਂ ਦੀ ਤਨਖਾਹ ਥੋੜੀ ਜਿਹੀ ਲੇਟ ਹੋ ਗਈ ਹੈ। ਇਸ ਲਈ ਲੇਟ ਹੋ ਗਈ ਹੈ ਕਿ ਇੱਕ ਜਿਹੜਾ ਇਹਨਾਂ ਦਾ EMPLOYEE ਹੈ, ਉਹਦੀ ਸੀਟ ਬਦਲੀ, ਨਇਆ ਬੰਦਾ ਆਇਆ ਉੱਥੇ ਤੇ ਉਹਨੂੰ ਥੋੜੀ ਜਿਹੀ, ਕਿਉਂਕਿ ਕੰਮ ਸਿੱਖਣ, ਤੁਹਾਨੂੰ ਪਤਾ ਨਇਆ ਬੰਦਾ ਹੈ, ਉਹਨੂੰ ਥੋੜਾ ਜਿਹਾ ਕੰਮ ਸਿੱਖਣ 'ਚ ਉਹਨੂੰ ਥੋੜਾ ਜਿਹਾ ਡਿਲੇ ਹੋ ਗਿਆ ਤੇ ਬਿਲਸ ਇਹਨਾਂ ਦੇ ਚਲੇ ਗਏ ਹੈ, ਠੀਕ ਹੈ। ਤੇ ਸਾਡੀ ਖਜ਼ਾਨੇ ਵੀ ਗੱਲ ਹੋ ਗਈ ਹੈ, ਇਹਨਾਂ ਦੀ ਤਨਖਾਹ ਅੱਜ ਸ਼ਾਮ ਨੂੰ ਜਾਂ ਕੱਲ ਸਵੇਰੇ ਉੱਥੇ ਕ੍ਰੈਡਿਟ ਹੋ ਜਾਏਗੀ।